ਅੱਜ ਤਾਂ ਬਿਜ਼ੀ ਸੀ।
ਹਾਂ, ਥੋੜਾ ਬਿਜ਼ੀ ਸੀ।
ਅੱਛਾ, ਕੀ ਰੁਪਿੰਦਰ, ਡੇਟਾਂ ਜਿਹੜੀਆਂ ਹੈਗੀਆਂ ਉਹ ਆਪਾਂ ਪਹਿਲਾਂ ਦੱਸ ਦਈਏ।
ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਆ kabaddi365.com ਤੇ, ਜਿੰਨੇ ਵੀ ਸਾਡੇ ਭਰਾ ਇਸ ਵੀਡੀਓ ਨੂੰ ਵਾਚ ਕਰ ਰਹੇ ਆ। ਸੋ ਟੂਰਨਾਮੈਂਟ ਦੀਆਂ ਜਿਹੜੀਆਂ ਤਰੀਕਾਂ ਹੈਗੀਆਂ ਜੀ, ਉਹ 19 ਅਤੇ 20 ਮਾਰਚ ਆ। ਸੋ ਸਾਡੀ ਸਾਰਿਆਂ ਨੂੰ ਬੇਨਤੀ ਆ ਵੀ ਬਹੁਤ ਸਾਰੇ ਜਿਹੜੇ ਦਰਸ਼ਕਾਂ ਨੂੰ ਇਸ ਗੱਲ ਦੀ ਵੇਟ ਸੀਗੀ ਵੀ ਜਲਾਲ ਦਾ ਟੂਰਨਾਮੈਂਟ ਕਦੋਂ ਆਊਗਾ, ਕਿਉਂਕਿ ਬਾਈ ਅਜਮੇਰ ਵੀ ਐਤਕੀ ਆਇਆ, ਮੈਨੂੰ ਲੱਗਦਾ ਬਾਈ 2 ਸਾਲਾਂ ਬਾਅਦ ਆਇਆ, ਤੇ ਸਾਡੀ ਇਹ ਸੋਚ ਸੀ ਵੀ ਜਦੋਂ ਬਾਈ ਅਜਮੇਰ ਇੱਥੇ ਹੋਵੇ ਤੇ ਉਦੋਂ ਹੀ ਇਹ ਟੂਰਨਾਮੈਂਟ ਜਿਹੜਾ ਅਸੀਂ ਕਰਵਾਈਏ। ਤੇ ਬਾਈ ਹੁਣ ਆਇਆ, ਬਾਈ ਖੁੱਲਾ ਟਾਈਮ ਲੈ ਕੇ ਆਇਆ ਤੇ ਸਾਨੂੰ ਵੀ ਖੁਸ਼ੀ ਆ ਯਾਰ ਬਾਈ, ਸਾਨੂੰ ਐ ਵਿਆਹ ਜਿੰਨਾ ਚਾਅ ਚੜਿਆ ਪਿਆ ਵੀ ਅਸੀਂ ਆਪਦੇ ਪਿੰਡ ਟੂਰਨਾਮੈਂਟ ਸਾਰੇ ਭਰਾ ਰਲ ਮਿਲ ਕੇ ਕਰਵਾ ਰਹੇ।
ਸਹੀ ਹੈ।
ਹਾਂਜੀ।
ਅੱਛਾ ਰੁਪਿੰਦਰ, ਡੇਟ ਤਾਂ ਹੋ ਗਈ ਉਹੀ 20 ਮਾਰਚ ਦਾ ਆਪਾਂ ਦਿਨ ਮੰਨ ਲਈਏ, ਪਰ ਇਹ 20 ਮਾਰਚ ਹੀ ਕਿਉਂ ਡਿਸਾਈਡ ਕੀਤੀ? ਮਤਲਬ ਇਹ ਮੇਰੇ ਲਗਭਗ ਇਹ ਦੋ ਸੀਜ਼ਨ ਜਿਹੜਾ ਹੈਗਾ ਕਬੱਡੀ ਦਾ ਖਤਮ ਹੋਣ ਦੇ ਕਿਨਾਰੇ ਮੰਨਿਆ ਜਾ ਸਕਦਾ ਪੰਜਾਬ ਦਾ ਜਿਹੜਾ ਹੈਗਾ, ਤਾਂ ਇਹ ਡੇਟ ਕਿਵੇਂ, ਮਤਲਬ ਉਹ ਇਸੇ ਕਰਕੇ ਵੀ ਬਾਈ ਅਜਮੇਰ ਕਰਕੇ ਹੈ ਜਾਂ ਉਹਦੇ ਵਿੱਚ ਹੋਰ ਵੀ ਕਾਫੀ ਰੀਜ਼ਨ?
ਹਾਂਜੀ, ਉਹਦੇ ਵਿੱਚ ਹੋਰ ਵੀ ਰੀਜਨ ਹੈਗੇ। ਇੱਕ ਤਾਂ ਸਾਰੀਆਂ ਫੈਡਰੇਸ਼ਨਾਂ ਨੇ ਜਿਹੜੀਆਂ ਆਪਣੀਆਂ ਪੰਜਾਬ ਦੀਆਂ, ਉਹਨਾਂ ਦੇ ਮੈਚ ਖਤਮ ਹੋ ਜਾਣੇ ਆ। ਇੱਕ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਲਾ ਮਹੱਲਾ ਹੁੰਦਾ ਜੀ, ਉਹ 14 ਤੇ 15 ਮਾਰਚ ਨੂੰ ਹੋ ਰਿਹਾ, ਤੇ ਸਾਡੀ ਸੋਚ ਸੀਗੀ ਵੀ ਅਸੀਂ ਆਪਾਂ ਉਦੋਂ ਬਾਅਦ ਚੋਂ ਕਰਵਾਈਏ, ਤੇ ਇੱਕ ਥੋੜੇ ਜਿਹੇ ਦਿਨ ਵੀ ਉਦੋਂ ਜਿਹੜੇ ਆ ਖੁੱਲ ਜਾਂਦੇ ਆ ਹਨਾ, ਤੇ ਬਾਕੀ ਜਦੋਂ ਜਿਹੜਾ ਕੰਮ ਹੋਣਾ ਹੁੰਦਾ ਤੇ ਉਹ ਉਦੋਂ ਹੀ ਹੋਣਾ ਹੁੰਦਾ ਹਨਾ, ਤੁਹਾਨੂੰ ਪਤਾ ਜੀ।
ਅੱਛਾ, ਹੁਣ ਜਿਹੜੀ ਤਿਆਰੀ ਤਾਂ ਰੱਖੀ ਹੈ, ਕੀ ਪ੍ਰਾਈਜ਼ ਰੱਖ ਲਏ, ਕਿਹੋ ਜਿਹੀਆਂ ਟੀਮਾਂ ਆਉਣਗੀਆਂ, ਉਹਦੀ ਖੁੱਲ ਕੇ ਜੇ ਜਾਣਕਾਰੀ ਦਿਓ ਤਾਂ ਕਿ ਜਿਹੜੇ ਦੇਖਣ ਵਾਲੇ ਉਹਨਾਂ ਨੂੰ ਇਹ ਪਤਾ ਲੱਗ ਜਾਵੇ।
ਹਾਂਜੀ, ਆਪਾਂ ਸਭ ਤੋਂ ਪਹਿਲਾਂ ਤਾਂ ਰੱਖੀ ਹੋਈ ਹੈ ਜੀ 40 ਕਿਲੋ। 40 ਕਿਲੋ ਦੇ ਵਿੱਚ 5000, 4000, ਬੈਸਟ ਰੇਡਰ ਤੇ ਸਟਾਪਰ ਨੂੰ 7-7 ਕਿਲੋ ਘਿਓ ਦੇ ਨਾਲ ਸਨਮਾਨ ਕੀਤਾ ਜਾਊਗਾ ਜੀ। ਉਸ ਤੋਂ ਬਾਅਦ 57 ਕਿਲੋ ਹੈ ਜੀ। 57 ਕਿਲੋ ਦੇ ਵਿੱਚ 12,000 ਤੇ 8000 ਪ੍ਰਾਈਜ਼ ਹੋਊਗਾ, ਤੇ 10-10 ਕਿਲੋ ਬੈਸਟ ਰੇਡਰ ਤੇ ਸਟਾਪਰ ਨੂੰ ਜਿਹੜਾ ਉਹ ਘਿਓ ਦਿੱਤਾ ਜਾਊਗਾ। ਤੇ ਇਸ ਤੋਂ ਬਾਅਦ 65 ਕਿਲੋ ਆ ਜੀ। 65 ਕਿਲੋ ਦੇ ਵਿੱਚ 21,000 ਤੇ 15,000 ਦੋ ਬਾਹਰੋਂ ਹੋਣਗੇ। ਬੈਸਟ ਰੇਡਰ ਤੇ ਜਾਫੀ ਨੂੰ 11 ਕਿਲੋ ਬਦਾਮ, 11-11 ਕਿਲੋ ਪਲੱਸ ਰੇਂਜਰ ਸਾਈਕਲ। ਤੇ ਉਸ ਤੋਂ ਬਾਅਦ ਕਬੱਡੀ ਓਪਨ ਦੋ ਬਾਹਰੋਂ, 16 ਟੀਮਾਂ ਬੁੱਕ ਕੀਤੀਆਂ ਹੋਈਆਂ, ਲੱਖ 75 ਦੇ ਨਾਲ ਬੈਸਟ ਰੇਡਰ ਤੇ ਜਾਫੀ ਨੂੰ ਜਿਹੜਾ ਉਹ ਮੋਟਰਸਾਈਕਲ ਦਿੱਤੇ ਜਾਣਗੇ। ਤੇ ਸਾਡੇ ਤਿੰਨ ਸਨਮਾਨ ਆ ਜੀ ਜਿਹੜੇ ਵੱਡੇ ਆ, ਸਾਨੂੰ ਉਹਨਾਂ ਸਨਮਾਨਾਂ ਦੀ ਵੀ ਬੜੀ ਖੁਸ਼ੀ ਆ। ਸਭ ਤੋਂ ਪਹਿਲਾਂ ਤਾਂ ਬਾਈ ਅਜਮੇਰ ਜਲਾਲ ਜੀ ਦਾ ਸਾਡੇ ਸਮੁੱਚੇ ਪਿੰਡ ਵੱਲੋਂ, ਅੱਠਾਂ ਜਲਾਲਾਂ ਵੱਲੋਂ ਹੀ ਆਪਾਂ ਇਹ ਕਹਿ ਸਕਦੇ ਹਾਂ, ਕਿਉਂਕਿ ਜੇ ਅੱਜ ਜਲਾਲ ਦੇ ਵਿੱਚ ਕਬੱਡੀ ਆ ਤਾਂ ਉਹ ਬਾਈ ਕਰਕੇ ਆ, ਹਨਾ। ਜੇ ਅਸੀਂ ਵੀ ਖੜੇ ਆ ਬਾਈ, ਸੱਚਾਈ ਦੱਸੀਏ ਤਾਂ ਬਾਈ ਕਰਕੇ ਆ, ਕਿਉਂਕਿ ਬਾਈ ਹੁਣਾਂ ਨੇ ਬਹੁਤ ਮਿਹਨਤ ਕੀਤੀ ਇਹਨਾਂ ਗਰਾਊਂਡਾਂ ਦੇ ਵਿੱਚ ਤੇ ਦੁਨੀਆ ਦੇ ਨਕਸ਼ੇ ਤੇ ਜਿਹੜਾ ਜਲਾਲ ਦੇ ਨਾਂ ਨੂੰ ਹੋਰ ਵੀ ਸ਼ਖਸੀਅਤਾਂ ਨੇ ਲੈ ਕੇ ਆਂਦਾ, ਪਰ ਬਾਈ ਹੁਣਾਂ ਨੇ ਵੀ ਆਪਣੀ ਜਿਹੜੀ ਆ
ਕਬੱਡੀ ਦੇ ਲੈਵਲ ਤੇ ਤਾਂ ਮਤਲਬ ਇਹਨਾਂ ਨੂੰ ਹੀ ਕਿਹਾ ਜਾਂਦਾ।
ਹਾਂ, ਬਿਲਕੁਲ ਬਿਲਕੁਲ। ਔਰ ਉਸ ਤੋਂ ਬਾਅਦ ਅਜਮੇਰ ਬਾਈ ਨੂੰ ਜਿਹੜਾ ਸੋਨੇ ਦੇ ਕੈਂਠੇ ਦੇ ਨਾਲ ਉਹ ਸਮੁੱਚੇ ਅੱਠ ਜਲਾਲਾਂ ਵੱਲੋਂ ਹੀ ਸਨਮਾਨ ਕੀਤਾ ਜਾਊਗਾ। ਉਸ ਤੋਂ ਬਾਅਦ ਕਬੱਡੀ ਦਾ ਅਜੂਬਾ ਜੀਵਨ ਮਾਣੂਕੇ, ਔਰ ਉਹਨੂੰ ਸਾਰੇ ਭਰਾਵਾਂ ਵੱਲੋਂ ਰਲ ਮਿਲ ਕੇ ਸਕਾਰਪੀਓ ਐਨ ਗੱਡੀ ਦੇ ਨਾਲ ਸਨਮਾਨ ਕੀਤਾ ਜਾਊਗਾ। ਤੇ ਗੁਲਜ਼ਾਰੀ ਮੂਨਕ, ਉਹਨਾਂ ਨੂੰ ਵੀ ਜਿਹੜੀ ਆ ਉਹਨਾਂ ਸਾਰੇ ਦੋਸਤਾਂ ਵੱਲੋਂ ਜਿਹੜੀ ਸਕਾਰਪੀਓ ਐਨ ਗੱਡੀ ਦੇ ਨਾਲ ਮਾਨ ਸਨਮਾਨ ਕੀਤਾ ਜਾਊਗਾ ਜੀ। ਸੋ ਸਾਡੀ ਇਹੋ ਬੇਨਤੀ ਆ ਸਾਰਿਆਂ ਨੂੰ ਹੱਥ ਬੰਨ੍ਹ ਕੇ ਵੀ ਆਓ, ਤੁਹਾਡਾ ਆਪਣਾ ਟੂਰਨਾਮੈਂਟ ਹੈ। ਅਸੀਂ ਤਾਂ ਸਿਰਫ ਇੱਕ ਇਹਦੀ ਰੂਪਰੇਖਾ ਜਾਂ ਪ੍ਰਬੰਧ ਹੀ ਕਰ ਰਹੇ ਹਾਂ, ਇਹ ਤੇ ਸਾਰੀ ਸੰਗਤ ਦਾ ਤੇ ਸਾਰੀ ਕਬੱਡੀ ਦਾ ਹੀ ਇਹ ਟੂਰਨਾਮੈਂਟ ਹੈ।
ਅੱਛਾ ਬਾਈ, ਮੈਂ ਆਹ ਗੱਲ ਚੱਲਦੇ ਚੱਲਦੇ ਜਦੋਂ ਰੁਪਿੰਦਰ ਜਾਣ।